ਤੁਸੀਂ ਕੈਨੇਡਾ ਦੇ ਵਿੱਚ ਜੇਕਰ ਵਰਕ ਪਰਮਿਟ ਲੈਣਾ ਚਾਹੁੰਦੇ ਹੋ, ਉਹ ਵੀ ਬਿਨਾ L M I A ਯਾਨੀ ਲੇਬਰ ਮਾਰਕੀਟ ਇੰਪੈਕਟ ਅਸੈਸਮੈਂਟ ਦੇ, ਉਸ ਤੋਂ ਇਲਾਵਾ I M P ਯਾਨੀ ਇੰਟਰਨੈਸ਼ਨਲ ਮੋਬਿਲਿਟੀ ਪ੍ਰੋਗਰਾਮ ਦੇ ਅੰਡਰ ਓਪਨ ਵਰਕ ਪਰਮਿਟ ਦੀਆਂ ਕਿਹੜੀਆਂ-ਕਿਹੜੀਆਂ ਸਟਰੀਮਸ ਅਵੇਲੇਬਲ ਨੇ ਤੇ ਕਿਹੜੀਆਂ-ਕਿਹੜੀਆਂ ਸਟਰੀਮਸ ਜਿਹੜੀਆਂ ਨੇ ਉਹ ਓਪਨ ਵਰਕ ਪਰਮਿਟ 'ਚ ਕੰਮ ਕਰਦੀਆਂ ਤੇ ਕਿਹੜੀਆਂ-ਕਿਹੜੀਆਂ ਸਟਰੀਮਸ ਜਿਹੜੀਆਂ ਨੇ ਉਹ L M I A exempt employer specific work permit ਦੇ ਉੱਤੇ ਕੰਮ ਕਰਦੀਆਂ ਨੇ, ਤੇ ਨਾਲ ਦੀ ਨਾਲ ਹੀ ਉਹ ਕਿਹੜੀਆਂ ਸਟਰੀਮਸ ਨੇ ਜਿਹਦੇ ਵਿੱਚ L M I A ਦੀ ਲੋੜ ਨਹੀਂ ਹੁੰਦੀ ਤੇ ਕੁਝ ਸਪੈਸ਼ਲ ਟੈਲੈਂਟ ਹੁੰਦਾ ਜਾਂ ਕੁਝ ਸਪੈਸ਼ਲਸ ਹੁੰਦਾ ਹੈ ਜਿਹਦੇ ਸਹਾਰੇ ਬਿਨਾਂ L M I A ਦੇ ਕੈਨੇਡਾ ਵਿੱਚ ਵਰਕ ਪਰਮਿਟ ਲਿਆ ਜਾ ਸਕਦਾ ਹੈ। ਤੇ ਫ੍ਰੈਂਕੋਫੋਨ ਮੋਬਿਲਿਟੀ ਪ੍ਰੋਗਰਾਮ ਜਿਹੜਾ ਹੈ, ਉਹਦੇ ਅੰਡਰ ਕਿੱਦਾਂ I M P ਯਾਨੀ ਇੰਟਰਨੈਸ਼ਨਲ ਮੋਬਿਲਿਟੀ ਪ੍ਰੋਗਰਾਮ ਦੀ ਹੈਲਪ ਦੇ ਨਾਲ ਵਰਕ ਪਰਮਿਟ ਲਿਆ ਜਾ ਸਕਦਾ ਹੈ। ਅੱਜ ਦੀ ਵੀਡੀਓ ਦੇ ਵਿੱਚ I M P programme ਤੇ ਇਹਦੇ ਨਾਲ ਸੰਬੰਧਿਤ ਜਿਹੜੀਆਂ ਸਟਰੀਮਸ ਨੇ, ਉਹਨੂੰ ਬੜੇ ਕਲੀਅਰਫੁਲੀ ਜਾਂ ਬੜੇ ਸੌਖੇ ਢੰਗ ਦੇ ਨਾਲ ਜਿਹੜਾ ਉਹ ਸਮਝਾਂਗੇ। ਚੈਨਲ ਨੂੰ ਤੁਸੀਂ ਸਾਰੇ ਸਬਸਕ੍ਰਾਈਬ ਕਰੋ, ਜਿੰਨਾ ਹੋ ਸਕੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਇਹ ਤੁਹਾਡਾ ਆਪਣਾ ਚੈਨਲ ਹੈ ਜਿੱਥੇ ਅਸੀਂ ਤੁਹਾਡੀ ਗੱਲ ਕਰਦੇ ਹਾਂ, ਕੋਈ ਪ੍ਰੋਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕੇਪਸ ਨੋਟ ਐਸਓਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ, ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਵੀਡੀਓ ਸ਼ੁਰੂ ਕਰ ਲੈਂਦੇ ਹਾਂ। ਸਭ ਤੋਂ ਪਹਿਲਾਂ ਜਿਹੜਾ ਏਜੰਟ ਇੱਕ ਪ੍ਰਮੋਟ ਕਰਦਾ ਹੈ ਕਿ ਭਈ B to level ਦਾ ਜੇਕਰ ਤੁਹਾਡੇ ਕੋਲ ਫ੍ਰੈਂਚ ਦੇ ਵਿੱਚ ਸਰਟੀਫਿਕੇਟ ਹੈ ਤਾਂ ਤੁਸੀਂ ਕੈਨੇਡਾ ਦੇ ਵਿੱਚ ਵਰਕ ਪਰਮਿਟ ਲੈ ਸਕਦੇ ਹੋ। ਕਿ ਉਹ ਵਰਕ ਪਰਮਿਟ ਓਪਨ ਹੈ ਜਾਂ ਕਲੋਜ਼ ਵਰਕ ਪਰਮਿਟ ਹੈ, ਪਹਿਲਾਂ ਇਹ ਚੀਜ਼ ਸਮਝੋ। ਉਹ ਕਲੋਜ਼ ਵਰਕ ਪਰਮਿਟ ਹੈ, ਇੱਕ employer specific employer specific international mobility program ਦੇ ਅੰਡਰ ਸੀ ਸੋਲਾਂ ਵਰਕ ਪਰਮਿਟ ਹੈ। ਉਹਦੇ ਵਾਸਤੇ ਕੀ ਹੁੰਦਾ ਕਿ EMPLOYER ਜਿਹੜਾ ਹੈ ਉਹ ਇੰਟਰਨੈਸ਼ਨਲ ਮੋਬਿਲਿਟੀ ਪ੍ਰੋਗਰਾਮ ਦਾ ਯਾਨੀ I M P programme the C ਸੋਲਾਂ ਕੋਡ ਯੂਜ਼ ਕਰਕੇ ਤੁਹਾਨੂੰ ਫ੍ਰੈਂਕੋਫੋਨ ਮੋਬਿਲਿਟੀ ਪ੍ਰੋਗਰਾਮ ਦੇ ਅੰਡਰ ਇੱਕ ਜੌਬ ਆਫਰ ਕ੍ਰੀਏਟ ਕਰਦਾ, ਜਿਹਦੇ ਵਿੱਚ ਤੁਹਾਨੂੰ ਉਹ ਜੌਬ ਆਫਰ ਦੇ ਸਕਦਾ ਹੈ, ਯਾਨੀ ਕਿ ਆਫਰ ਆਫ EMPLOYMENT number ਜਿਹੜਾ ਉੱਥੋਂ ਜਨਰੇਟ ਹੁੰਦਾ ਹੈ, ਜਿਹਦੀ ਇੱਕ ਕੰਪਲਾਈਂਸ ਫੀਸ ਵੀ ਹੁੰਦੀ ਹੈ ਦੋ ਸੌ ਤੀਹ ਡਾਲਰ। ਉਹਦੀ ਹੈਲਪ ਦੇ ਨਾਲ ਕਿ ਤੁਹਾਨੂੰ L M I A ਦੀ ਲੋੜ ਨਹੀਂ ਹੁੰਦੀ। EMPLOYER ਜਿਹੜਾ ਉਹ ਤੁਹਾਨੂੰ L M I A ਨਹੀਂ ਦਿੰਦਾ, ਤੁਹਾਨੂੰ ਇੱਕ I R C C portal use ਕਰਕੇ ਸੀ ਸੋਲਾਂ ਫ੍ਰੈਂਕੋਫੋਨ ਮੋਬਿਲਿਟੀ ਪ੍ਰੋਗਰਾਮ ਦਾ ਇੱਕ ਕੋਡ ਯੂਜ਼ ਕਰਕੇ I M P programme ਦੇ under offer of EMPLOYMENT number ਜਿਹੜਾ ਉਹ ਇਸ਼ੂ ਕਰ ਸਕਦਾ ਹੈਗਾ, ਜਿਹਦੇ ਵਿੱਚ L M I A exempt ਹੁੰਦੀ ਹੈ ਤੇ ਇਸ ਆਫਰ ਆਫ EMPLOYMENT number ਦੇ ਸਹਾਰੇ ਤੁਸੀਂ ਵਰਕ ਪਰਮਿਟ ਜਿਹੜਾ ਉਹਦੀ ਫਾਈਲ ਲਗਾ ਸਕਦੇ ਹੋ। ਹੁਣ ਇਹਦੀਆਂ ਵੀ ਕੁਝ ਕੰਡੀਸ਼ਨਸ ਨੇ ਜਿਹੜੀਆਂ ਅਕਸਰ ਏਜੰਟ ਤੁਹਾਨੂੰ ਨਹੀਂ ਦੱਸਦਾ। ਉਹ ਕਿਹੜੀਆਂ ਕੰਡੀਸ਼ਨਸ ਨੇ ਕਿ ਜਿਹੜਾ EMPLOYER ਤੁਹਾਨੂੰ ਇਹ ਆਫਰ ਕ੍ਰੀਏਟ ਕਰਕੇ ਦੇ ਰਿਹਾ ਹੈ, ਉਸ EMPLOYER ਦੇ ਕੋਲ ਜਿਹੜਾ ਬਿਜ਼ਨਸ ਹੈ, ਉਹਦੇ ਵਿੱਚ ਫ੍ਰੈਂਚ ਜਿਹੜੀ ਹੈ ਉਹ ਲਾਜ਼ਮੀ ਹੈ, ਯਾਨੀ ਕਿ ਫ੍ਰੈਂਚ ਹੋਣੀ ਜ਼ਰੂਰੀ ਹੈ। ਇਹ ਨਾ ਹੋਵੇ ਕਿ ਬਿਜ਼ਨਸ ਕੋਈ ਇਦਾਂ ਦਾ ਹੋਵੇ ਜਿਹੜਾ ਬਿਨਾਂ ਫ੍ਰੈਂਚ ਤੋਂ ਵੀ ਕੰਮ ਚੱਲ ਸਕਦਾ ਹੋਵੇ ਤੇ ਉਹ ਫ੍ਰੈਂਚ ਦਾ ਇੱਕ ਬੈਨੀਫਿਟ ਲੈਣ ਦੇ ਬਦਲੇ ਜਾਂ ਫਿਰ ਫ੍ਰੈਂਚ ਫ੍ਰੈਂਚ ਨੂੰ ਸਿਰਫ ਇੱਕ ਮੋਹਰਾ ਬਣਾ ਕੇ ਉਹ ਦੂਜਾ ਕੀ ਨਾ offer of EMPLOYMENT number generate ਕਰਦਾ ਹੈ। ਇਦਾਂ ਨਹੀਂ ਹੋਣਾ ਚਾਹੀਦਾ। ਉਹਦਾ ਜਿਹੜਾ ਬਿਜ਼ਨਸ ਹੈ, ਉਹਦੇ ਵਿੱਚ ਫ੍ਰੈਂਚ ਦੀ ਲੋੜ ਹੋਣੀ ਚਾਹੀਦੀ ਹੈਗੀ ਹੈ, ਤਾਂ ਹੀ ਉਹ ਤੁਹਾਨੂੰ ਇਹ ਜੌਬ ਆਫਰ ਪ੍ਰੋਵਾਈਡ ਕਰ ਸਕਦਾ ਹੈਗਾ। ਨੰਬਰ ਇੱਕ ਚੀਜ਼। ਦੂਜੀ ਗੱਲ, ਜਿਹੜਾ ਇਹ ਵਰਕ ਪਰਮਿਟ ਹੈ, ਇਹ ਕਲੋਜ਼ ਵਰਕ ਪਰਮਿਟ ਹੁੰਦਾ ਹੈ ਤੇ ਜਿਹੜਾ EMPLOYER ਤੁਹਾਨੂੰ offer of EMPLOYMENT number issue ਕਰਕੇ ਦਿੰਦਾ ਹੈ, ਤੁਸੀਂ ਉਹਦੇ ਕੋਲ ਹੀ ਕੰਮ ਕਰਨਾ ਹੈਗਾ ਵਾ, ਇਹ ਵੀ ਗੱਲ ਸਮਝੋ। ਹੁਣ ਆਈਐਮਪੀ ਪ੍ਰੋਗਰਾਮ ਦੇ ਅੰਡਰ ਥੋੜੀ ਚੀਜ਼, ਥੋੜਾ ਜਿਹਾ ਆਈਐਮਪੀ ਪ੍ਰੋਗਰਾਮ ਨੂੰ ਸਮਝਦੇ ਆ, ਇੰਟਰਨੈਸ਼ਨਲ ਮੋਬਿਲਿਟੀ ਪ੍ਰੋਗਰਾਮ ਨੂੰ। ਇਹਦੇ ਅੰਡਰ ਜ਼ਿਆਦਾਤਰ ਜਿਹੜੇ ਉਹ ਤਕਰੀਬਨ ਤਿੰਨ ਤਰ੍ਹਾਂ ਦੇ ਵਰਕ ਪਰਮਿਟ ਇਸ਼ੂ ਹੁੰਦੇ। ਇੱਕ ਹੁੰਦਾ ਹੈ ਓਪਨ ਵਰਕ ਪਰਮਿਟ ਇਸ਼ੂ, ਇੱਕ ਹੁੰਦਾ ਹੈ EMPLOYER specific work permit issue। ਹੁਣ ਦੋਵਾਂ ਨੂੰ ਸਮਝਾਂਗੇ, ਪਹਿਲਾਂ ਓਪਨ ਵਰਕ ਪਰਮਿਟ ਨੂੰ ਸਮਝ। ਜਿਹੜਾ ਓਪਨ ਵਰਕ ਪਰਮਿਟ ਹੁੰਦਾ, ਉਹ ਸਿਰਫ P G W P, post graduate work permit, ਯਾਨੀ ਸਟੱਡੀ ਪੂਰੀ ਕੀਤੀ ਤੁਸੀਂ, ਉਦੋਂ ਬਾਅਦ ਜਿਹੜਾ ਵਰਕ ਪਰਮਿਟ ਮਿਲਣਾ ਉਹ ਹੁੰਦਾ ਹੈ। ਸਪਾਊਜ਼ਲ ਓਪਨ ਵਰਕ ਪਰਮਿਟ, ਜਿਹੜਾ ਕਿ ਤੁਹਾਡਾ ਸਪਾਊਸ ਕੈਨੇਡਾ 'ਚ ਹੈ, ਤੁਸੀਂ ਸਪਾਊਸ ਦੇ ਸਹਾਰੇ ਜਿਹੜਾ ਹੈ ਉਹ ਆਪਣਾ ਵਰਕ ਪਰਮਿਟ ਗੇਨ ਕਰਨਾ ਹੈ, ਸਪਾਊਜ਼ਲ ਓਪਨ ਵਰਕ ਪਰਮਿਟ ਉਹ ਹੁੰਦਾ ਹੈ। ਤੀਜਾ ਹੁੰਦਾ B O W P, bridging open work permit। ਇਹ ਹੁੰਦਾ ਜਦੋਂ ਤੁਹਾਡੀ P R ਦੀ ਫਾਈਲ ਲੱਗਦੀ ਹੈ ਤੇ ਤੁਹਾਨੂੰ A O R, acknowledgement of receipt ਆ ਜਾਂਦੀ, ਉਦੋਂ ਬਾਅਦ ਤੁਸੀਂ ਵਰਕ ਪਰਮਿਟ ਜਿਹੜਾ ਲੈਂਦੇ ਹੋ, ਉਹਨੂੰ ਆਂਦੇ B O W P work permit। ਸੋ ਇਹ ਤਿੰਨ ਤਰ੍ਹਾਂ ਦੇ ਵਰਕ ਪਰਮਿਟ ਜਿਹੜੇ ਓਪਨ ਵਰਕ ਪਰਮਿਟ 'ਚ ਇਸ਼ੂ ਹੁੰਦੇ ਆ। ਉਦੋਂ ਬਾਅਦ ਆ ਜਾਂਦਾ EMPLOYER specific work permit. ਇਹਦੇ ਵਿੱਚ ਤਿੰਨ ਤਰ੍ਹਾਂ ਦੇ, ਇੱਕ ਹੁੰਦਾ I C T, intra company transfer। Intra company transfer ਜਿਹੜਾ ਵਾ ਉਹ C ਬਾਰਾਂ ਕੋਡ ਯੂਜ਼ ਕਰਕੇ I M P programme ਦਾ ਇਹ ਵਰਕ ਪਰਮਿਟ ਜਿਹੜਾ ਵਾ ਉਹ ਇਸ਼ੂ ਕੀਤਾ ਜਾਂਦਾ। ਇਹਦੇ ਵਾਸਤੇ ਕੀ ਹੁੰਦਾ? ਤੁਹਾਡੀ ਕੰਪਨੀ ਜਿਹੜੀ ਆ ਸੇਮ ਆਊਟਸਾਈਡ ਕੈਨੇਡਾ ਤੇ ਸੇਮ ਇਨਸਾਈਡ ਕੈਨੇਡਾ, ਉਹ ਕੰਪਨੀ ਆਪਣੇ ਦੂਜੇ ਬੰਦੇ ਨੂੰ ਕੈਨੇਡਾ ਬੁਲਾਉਂਦੀ ਹੈ ਇੰਟਰਾ ਕੰਪਨੀ ਟ੍ਰਾਂਸਫਰ ਦੇ ਜ਼ਰੀਏ, ਉਹ ਆਈਐਮਪੀ ਪ੍ਰੋਗਰਾਮ ਦੇ ਅੰਡਰ ਹੁੰਦਾ। ਦੂਜਾ ਫ੍ਰੈਂਕੋਫੋਨ ਮੋਬਿਲਿਟੀ ਪ੍ਰੋਗਰਾਮ, ਜਿਹੜਾ ਮੈਂ ਤੁਹਾਨੂੰ ਹੁਣੇ ਸਮਝਾ ਕੇ ਹਟਿਆ ਪਹਿਲਾਂ ਵੀਡੀਓ ਦੇ ਸ਼ੁਰੂ ਦੇ ਵਿੱਚ। ਉਦੋਂ ਬਾਅਦ ਸਿਗਨੀਫੀਕੈਂਟ ਬੈਨੀਫਿਟ। ਸਿਗਨੀਫੀਕੈਂਟ ਬੈਨੀਫਿਟ ਕੀ ਹੈ, ਇਹ ਵੀ ਚੀਜ਼ ਸਮਝੋ। ਇਹ ਜਿਹੜਾ ਸਿਗਨੀਫੀਕੈਂਟ ਬੈਨੀਫਿਟ ਹੁੰਦਾ, ਇਹ ਸੀ ਦਸ ਵਰਕ ਪਰਮਿਟ ਹੁੰਦਾ ਹੈ ਆਈਐਮਪੀ ਪ੍ਰੋਗਰਾਮ ਦੇ ਅੰਡਰ। ਇਹਦੇ ਵਿੱਚ ਉਹ ਇੰਡੀਵਿਜੂਅਲਸ ਆਉਂਦੇ ਜਿਵੇਂ ਆਰਟਿਸਟ ਹੋ ਗਏ, ਸੀਨੀਅਰ ਪ੍ਰੋਫੈਸ਼ਨਲ ਹੋ ਗਏ, ਹਾਈਲੀ ਸਕਿਲਡ ਐਕਸਪਰਟ ਹੋ ਗਏ, ਜਿਹੜੇ ਕਿ ਇਕਨੋਮਿਕ, ਕਲਚਰਲੀ ਤੇ ਸੋਸ਼ਲ ਬੈਨੀਫਿਟ ਜਿਹੜਾ ਕੈਨੇਡਾ ਨੂੰ ਦੇ ਸਕਦੇ ਆ, ਉਹਨਾਂ ਨੂੰ ਇਹ ਵਰਕ ਪਰਮਿਟ ਜਿਹੜਾ ਉਹ ਇਸ਼ੂ ਹੁੰਦਾ। ਤੇ ਉਦੋਂ ਬਾਅਦ ਆ ਜਾਂਦੀ ਇੱਕ ਸਪੈਸ਼ਲ ਕੈਟਾਗਰੀ। ਸਪੈਸ਼ਲ ਕੈਟਾਗਰੀ ਦੇ ਵਿੱਚ ਆ ਜਾਂਦੇ ਕੇਅਰ ਗਿਵਰ, ਰਿਲੀਜੀਅਸ ਵਰਕਰ ਤੇ ਰਿਸਰਚਰ। ਜਿਹੜੇ ਰਿਸਰਚਰਸ ਨੇ, ਜਿਹੜੇ ਕਿਸੇ ਨਾ ਕਿਸੇ ਖਿੱਤੇ ਦੇ ਵਿੱਚ ਰਿਸਰਚ ਕੀਤੀ ਹੈ, ਜਾਂ ਜਿਹੜੇ ਰਿਲੀਜੀਅਸ ਵਰਕਰ ਨੇ, ਉਹਨਾਂ ਨੂੰ ਇਹ ਵਰਕ ਪਰਮਿਟ ਇਸ਼ੂ ਹੁੰਦਾ। ਤੇ ਤੀਜਾ ਹੁੰਦਾ ਕੇਅਰ ਗਿਵਰ ਨੂੰ। ਸੋ ਸਪੈਸ਼ਲ ਜਿਹੜੀ ਕੈਟਾਗਰੀ ਹੈ ਉਹ ਵੀ ਆ ਜਾਂਦੀ ਇੰਟਰਨੈਸ਼ਨਲ ਮੋਬਿਲਿਟੀ ਪ੍ਰੋਗਰਾਮ ਦੇ ਅੰਡਰ। ਸੋ ਇਹ ਚੀਜ਼ ਹੁਣ ਸਮਝਣੀ, ਇਹਨਾਂ ਸਾਰਿਆਂ ਵਾਸਤੇ ਕੀ ਹੈ?
L I L M I exempt code C ਬਾਰਾਂ, C ਸੋਲਾਂ ਜਾਂ C ਦਸ ਯੂਜ਼ ਕਰਕੇ ਤੇ ਦੋ ਸੌ ਤੀਹ ਡਾਲਰ ਜਿਹੜੀ ਕੰਪਲਾਈਂਸ ਫੀਸ ਹੈ ਉਹ ਪੇ ਕਰਕੇ EMPLOYER offer of EMPLOYMENT number ਤੁਹਾਡਾ EMPLOYER ਜਿਹੜਾ ਉਹ I R C C portal ਤੇ ਜਾ ਕੇ ਜਨਰੇਟ ਕਰੇਗਾ, ਜਿਹਦੇ ਸਹਾਰੇ ਤੁਸੀਂ ਕੈਨੇਡਾ ਦੇ ਵਿੱਚ ਆਪਣਾ ਵਰਕ ਪਰਮਿਟ ਲਗਾ ਸਕਦੇ ਹੈਗੇ ਹੋ। ਜਿਹਦੇ ਵਿੱਚ L M I A ਦੀ ਲੋੜ ਨਹੀਂ ਹੁੰਦੀ ਤਾਂ ਵੀ ਕਲੋਜ਼ ਵਰਕ ਪਰਮਿਟ ਹੁੰਦਾ ਹੈ, ਜਿਹਦੇ ਵਿੱਚ L M I A ਦੀ ਲੋੜ ਨਹੀਂ ਹੁੰਦੀ ਤੇ ਉਹ ਓਪਨ ਵਰਕ ਪਰਮਿਟ ਹੁੰਦਾ ਹੈ, ਤੇ ਜਿਹਦੇ ਵਿੱਚ ਰਿਲੀਸੀ ਰਿਲੀਜੀਅਸ ਵਰਕਰ ਵੀ ਜਾ ਸਕਦੇ ਆ, ਆਰਟਿਸਟ ਵੀ ਜਾ ਸਕਦੇ ਆ, ਤੇ ਇਹਦੇ ਵਿੱਚ ਸਪਾਊਸਲ ਕੇਸ ਵੀ ਲੱਗਦੇ ਆ, ਤੇ ਇਹਦੇ ਵਿੱਚ ਪੀਜੀਡਬਲਯੂਪੀ ਦੇ ਕੇਸ ਵੀ ਲੱਗਦੇ ਆ, ਇਹਦੇ ਵਿੱਚ B O W P ਦੇ ਵੀ ਕੇਸ ਲੱਗਦੇ ਆ। ਸੋ ਜੇਕਰ ਹੁਣ ਤੁਹਾਨੂੰ ਅੱਜ ਤੋਂ ਬਾਅਦ ਕੋਈ ਕਹਿੰਦਾ ਹੈ ਕਿ ਭਈ ਤੁਹਾਡੇ ਕੋਲ ਸਿਰਫ ਫ੍ਰੈਂਚ ਦਾ ਸਰਟੀਫਿਕੇਟ ਹੋਣਾ ਚਾਹੀਦਾ, ਤੁਸੀਂ ਕੈਨੇਡਾ 'ਚ ਵਰਕ ਪਰਮਿਟ ਲੈ ਸਕਦੇ ਹੋ, ਓਪਨ ਨਹੀਂ ਹੁੰਦਾ, ਓਪਨ ਵਰਕ ਪਰਮਿਟ ਨਹੀਂ ਲੈ ਸਕਦੇ। ਉੱਥੋਂ EMPLOYER ਤੁਹਾਨੂੰ ਆਪਣੀ ਕੰਪਲਾਈਂਸ ਫੀਸ ਪਾ ਕੇ ਜਿਹੜਾ ਉਹ ਆਫਰ ਆਫ EMPLOYMENT ਜਿਹੜਾ ਉਹ ਜਨਰੇਟ ਕਰਦਾ ਇੱਕ ਨੰਬਰ, ਜਿਹਦੇ ਸਹਾਰੇ ਤੁਸੀਂ ਵਰਕ ਪਰਮਿਟ ਲੈਂਦੇ ਹੋ। ਉਹਦੇ ਵਾਸਤੇ ਜਿਹੜਾ EMPLOYER ਤੁਹਾਨੂੰ ਆਫਰ ਦੇ ਰਿਹਾ ਹੈ, ਉਹਦੇ ਕੋਲ ਫ੍ਰੈਂਚ ਸਪੀਕਰ ਦੀ ਲੋੜ ਹੋਣੀ ਚਾਹੀਦੀ ਹੈ, ਯਾਨੀ ਕਿ ਜਿਹੜਾ ਉਹਦਾ ਬਿਜ਼ਨਸ ਹੈ ਉਹਦੇ ਵਿੱਚ ਫ੍ਰੈਂਚ ਸਪੀਕਰ ਹੋਣਾ ਜ਼ਰੂਰੀ ਹੈ, ਤਾਂ ਹੀ ਉਹ ਕਰ ਸਕਦਾ ਹੈਗਾ। ਸੋ ਉਮੀਦ ਕਰਦਾ ਤੁਹਾਨੂੰ ਆਈਐਮਪੀ ਪ੍ਰੋਗਰਾਮ ਸਮਝ ਵਿੱਚ ਆਇਆ ਹੋਵੇਗਾ ਤੇ ਇਹ ਜਿਹੜਾ ਫ੍ਰੈਂਸਕੋਫੋਨ ਮੋਬਿਲਿਟੀ ਪ੍ਰੋਗਰਾਮ ਹੈ ਇਹ ਸਮਝ ਵਿੱਚ ਆਇਆ ਹੋਵੇਗਾ। ਚੈਨਲ ਨੂੰ ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ। ਕੋਈ ਕਨਫਿਊਜ਼ਨ ਹੈ, WhatsApp ਦਾ ਨੰਬਰ ਦਿੱਤਾ, ਅਪਾਇੰਟਮੈਂਟ ਲੈ ਲਓ। ਜੋ ਟਾਈਮ ਪੀਰੀਅਡ ਹੋਏਗਾ ਕਾਲ ਬੈਕ ਕਰਾਂਗਾ, ਕੋਸ਼ਿਸ਼ ਕਰਾਂਗਾ ਤੁਹਾਡਾ ਹਰ ਡਾਊਟ ਕਲੀਅਰ ਕੀਤਾ ਜਾਵੇ। ਚੈਨਲ ਨੂੰ ਸਬਸਕ੍ਰਾਈਬ ਕਰੋ, ਜਿੰਨਾ ਹੋ ਸਕੇ ਇਹਨੂੰ ਸ਼ੇਅਰ ਜ਼ਰੂਰ ਕਰਨਾ ਹੈ ਤੁਸੀਂ ਸਾਰਿਆਂ ਨੇ। ਧੰਨਵਾਦ।